ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਆ ਬਿਲਕੁਲ ਵਧੀਆ। ਘਰ ਦਾ ਕੰਮ ਆਪਣਾ ਹੋ ਗਿਆ ਹੈ ਫਿਨਿਸ਼, ਸਾਰਾ ਕੰਮ ਖਤਮ ਕਰਕੇ ਬੱਚਿਆਂ ਤੋਂ ਆਰਡਰ ਲਾ ਕੇ ਬਣਵਾ ਲਿੱਤੀ ਆ ਆਪਾਂ ਇੱਧਰ ਚਾਹ ਰੱਖ ਕੇ, ਚਾਹ ਪੀ ਕੇ ਹੁਣ ਚਲਾਉਂਗੇ ਆਪਾਂ ਮਸ਼ੀਨ। ਟਾਈਮ ਹੋ ਗਿਆ ਹੈ ਜੀ 11:30 ਵਜੇ ਦਾ, 11:30 ਵੱਜ ਚੁੱਕੇ ਆ ਤੇ ਮੈਂ ਕਿਹਾ ਚਲੋ ਚਾਹ ਪੀ ਕੇ ਇੱਕ ਸੂਟ ਰਹਿੰਦਾ ਮੇਰਾ, ਮੈਂ ਕਿਹਾ ਉਹ ਸਿਲ ਲੈਂਦੇ ਆ ਤੇ ਨਾਲੇ ਸ਼ੁਰੂ ਕਰ ਲੈਂਦੇ ਹਾਂ ਆਪਾਂ ਬਲੌਗ। ਹੁਣ ਪੀਊਂਗੀ ਮੈਂ ਚਾਹ, ਚਾਹ ਪੀ ਕੇ ਸ਼ੁਰੂ ਕਰਦੇ ਆਪਾਂ ਬਲੌਗ ਤੇ ਸਿਲਦੇ ਆ ਆਪਣਾ ਸੂਟ। ਕਾਫੀ ਦਿਨਾਂ ਤੋਂ ਜਿਹੜਾ ਸੂਟ ਮੇਰਾ ਪਿਆ ਸੀ ਘਰ, ਆਪਾਂ ਸਾਰਾ ਕਲੀਨ ਕਰ ਲਿਆ, ਕੰਮ ਸਾਰਾ ਆਪਣਾ ਹੋ ਚੁੱਕਾ, ਸਾਰਾ ਝਾੜੂ ਪੋਚੇ ਦਾ ਕੰਮ ਆਪਣਾ ਸਾਰਾ ਘਰ ਕਲੀਨ ਆ। ਤੇ ਟਾਈਮ ਦੇਖੋ ਤੁਸੀਂ, 11:30 ਹੋ ਚੁੱਕੇ ਆ। ਤੇ ਚਲੋ ਮੈਂ ਚਾਹ ਪੀ ਕੇ ਫਿਰ ਬਹਿੰਦੇ ਆਪਾਂ ਮਸ਼ੀਨ ਤੇ। ਇੱਥੇ ਜੀ ਚਾਹ ਵਗੈਰਾ ਪੀ ਕੇ ਆਪਾਂ ਬੈਠ ਗਏ ਹਾਂ ਜੀ ਮਸ਼ੀਨ ਤੇ, ਵਾਹਿਗੁਰੂ ਦਾ ਨਾਮ ਲੈ ਕੇ, ਕਿਉਂਕਿ ਕਾਫੀ ਦਿਨਾਂ ਬਾਅਦ ਜਿਹੜੀ ਆ ਮਸ਼ੀਨ ਡਾਈ ਸੀਗੀ ਅੱਜ। ਤੇ ਮੈਂ ਕਿਹਾ ਅੱਜ ਜੋ ਮਰਜ਼ੀ ਹੋ ਜਾਵੇ, ਆਪਣੇ ਆਪ ਨੂੰ ਇੱਕ ਚੈਲੰਜ ਆ ਵੀ ਮੈਂ ਅੱਜ ਪੂਰਾ ਸੂਟ ਜਿਹੜਾ ਸੀ ਕੇ ਤਰਪਾਈ ਕਰਕੇ ਫਿਰ ਫ੍ਰੀ ਹੋ ਕੇ ਉੱਠਣਾ ਆ। ਤੇ ਬੱਚਿਆਂ ਨੂੰ ਆਪਾਂ ਆਰਡਰ ਲਾਤਾ ਸੀਗਾ ਵੀ ਤੁਸੀਂ ਅੱਜ ਲੰਚ ਜਿਹੜਾ ਆ ਤੁਸੀਂ ਤਿਆਰ ਕਰਨਾ ਹੈ, ਕਿਉਂਕਿ ਅਗਰ ਮੈਂ ਲੰਚ ਦੇ ਕੰਮ ਨੂੰ ਲੱਗ ਜਾਵਾਂ ਫਿਰ ਜਿਹੜਾ ਮਸ਼ੀਨ ਦਾ ਕੰਮ ਆਪਣਾ ਉਹ ਰਹਿ ਜਾਂਦਾ ਹੈ, ਹੈ ਨਾ। ਤੇ ਫਿਰ ਮੈਨੂੰ ਇਹ ਲਾਲਚ ਸੀ ਵੀ ਚਲੋ ਹੁਣ ਗਰਮੀਆਂ ਸ਼ੁਰੂ ਹੋ ਗਈਆਂ ਤੇ ਆਪਾਂ ਜਿਹੜੇ ਇੱਕ ਦੋ ਗਰਮੀਆਂ ਵਾਲੇ ਸੂਟ ਆਪਣੇ ਕੋਲ ਪਏ ਆ, ਹੈ ਨਾ, ਕਾਟਨ ਦੇ, ਉਹ ਜਾਨੂੰ ਸਟਿਚ ਕਰ ਲਈਏ, ਕਿਉਂਕਿ ਜਿੱਦਾਂ ਨਵੀਂ ਸ਼ੋਪਿੰਗ ਹਲੇ ਆਪਾਂ ਠਹਿਰ ਕੇ ਕਰਾਂਗੇ, ਥੋੜ੍ਹਾ ਜਿਹਾ ਹੋਰ ਨਏ ਜਿਵੇਂ ਕਹਿੰਦੇ ਹੁੰਦੇ ਆ ਪ੍ਰਿੰਟਡ ਸੂਟ ਆ ਜਾਣ ਘਰ ਪਹਿਨਣ ਵਾਲੇ। ਤੇ ਉਸ ਤੋਂ ਪਹਿਲਾਂ ਜਿਹੜੇ ਮੇਰੇ ਕੋਲ ਇੱਕ ਦੋ ਸੂਟ ਘਰੇ ਪਏ ਸੀ, ਮੈਂ ਕਿਹਾ ਚਲੋ ਉਹ ਸਟਿਚ ਕਰ ਲੈਂਦੇ ਹਾਂ। ਕੁਛ ਆਪਾਂ ਨੂੰ ਹੁਣ ਇਹ ਵੀ ਹੈ ਵੀ ਬੱਚੇ ਘਰ ਨੇ, ਉਹ ਥੋੜ੍ਹੀ ਜਿਹੀ ਹੈਲਪ ਕਰਵਾ ਲੈਂਦੇ ਨੇ ਘਰ ਦੇ ਵਿੱਚ, ਤੇ ਉਹਦੇ ਕਰਕੇ ਜਿਹੜਾ ਹੈ ਆਪਣਾ ਕੰਮ ਫਟਾਫਟ ਫਿਰ ਹੋ ਜਾਂਦਾ ਆ। ਤੇ ਫਿਰ ਜਲਦੀ ਜਲਦੀ ਆਪਾਂ ਬੈਠ ਗਏ ਮਸ਼ੀਨ 'ਤੇ, ਕਿਉਂਕਿ ਜਿੰਨਾ ਜਲਦੀ ਬੈਠਾਂਗੇ ਉਨਾ ਜਿਹੜਾ ਆਪਣਾ ਸੂਟ ਸਿਲ ਕੇ ਆਪਾਂ ਉੱਠਾਂਗੇ। 11:30 ਵਜੇ ਮੈਂ ਬੈਠ ਗਈ ਸੀ ਸੂਟ ਸਿਲਣ ਵਾਸਤੇ, ਕਿਉਂਕਿ ਫਿਰ ਮੈਨੂੰ ਇਹ ਵੀ ਲਾਲਚ ਸੀਗਾ ਵੀ ਸੂਟ ਸਿਲ ਕੇ ਥੋੜ੍ਹੀ ਦੇਰ ਵਾਸਤੇ ਆਪਾਂ ਉੱਠ ਕੇ ਰੈਸਟ ਵੀ ਕਰਨੀ ਹੈ, ਥੋੜ੍ਹਾ ਜਿਹਾ ਸੋਣਾ ਵੀ ਹੈ, ਕਿਉਂਕਿ ਸਵੇਰੇ 5 ਵਜੇ ਤੋਂ ਉੱਠ ਕੇ ਮਤਲਬ ਕਿ ਦੁਪਹਿਰ ਤੱਕ ਤਾਂ ਇਹ ਹੁੰਦਾ ਵੀ ਹੁਣ ਛੇਤੀ ਦੇ ਕੇ ਆਪਾਂ ਪੈ ਜਾਈਏ, ਥੋੜ੍ਹੀ ਜਿਹੀ ਨੀਂਦ ਜਿਹੜੀ ਆ ਉਹ ਕੱਢ ਲਈਏ। ਪਤਾ ਨਹੀਂ ਤੁਹਾਡੇ ਨਾਲ ਹੁੰਦਾ ਕਿ ਨਹੀਂ ਹੁੰਦਾ, ਮੇਰੇ ਨਾਲ ਬਹੁਤ ਹੁੰਦਾ। ਮੈਨੂੰ ਇਹ ਹੁੰਦਾ ਦੁਪਹਿਰ ਦੇ ਵਿੱਚ 1-1.5 ਘੰਟਾ ਮੈਂ ਸੋਣਾ ਹੀ ਸੋਣਾ ਹੈ, ਜੋ ਮਰਜ਼ੀ ਹੋ ਜਾਵੇ। ਨਹੀਂ ਤਾਂ ਮੇਰਾ ਸਿਰ ਇੰਨਾ ਦੁਖਦਾ ਹੈ ਨਾ, ਫਿਰ ਮੈਨੂੰ ਮਤਲਬ ਕਿ ਮੇਰੇ ਤੋਂ ਕੰਮ ਵੀ ਨਹੀਂ ਹੁੰਦਾ ਇੰਨਾ, ਜਿਹੜਾ ਹੈ ਮੇਰਾ ਹੈਡੇਕ ਹੋਣ ਲੱਗ ਜਾਂਦਾ ਆ। ਤੇ ਉਸ ਤੋਂ ਬਾਅਦ ਫਿਰ ਉੱਠ ਕੇ ਜਿਹੜਾ ਆ ਬਣਾਉਂਗੀ ਮੈਂ ਈਵਨਿੰਗ ਟਾਈਮ ਦਾ, ਮਤਲਬ ਕਿ ਡਿਨਰ ਮੈਂ ਤਿਆਰ ਕਰੂੰਗੀ। ਲੰਚ ਕਰ ਦਿੱਤਾ ਸੀ ਜੀ ਆਪਣਾ ਅੱਜ ਬੇਟੀਆਂ ਨੇ ਤਿਆਰ। ਲੋ ਜੀ, ਮਸ਼ੀਨ ਤੋਂ ਉੱਠ ਗਏ ਆਪਾਂ ਤੇ ਸੂਟ ਆਪਣਾ ਰੈਡੀ ਆ। ਇਹ ਸੀ ਲਿਆ ਜੀ ਆਪਾਂ ਕਮੀਜ਼, ਤਰਪਾਈ ਵੀ ਕਰ ਦਿੱਤਾ ਤੇ ਇਹ ਸੀਤੀ ਹੈ ਜੀ ਨਾਲ ਆਪਾਂ ਪੈਂਟ।
ਚਲੋ ਹੁਣ ਬਣਾਉਂਦੇ ਹਾਂ ਜੀ ਆਪਾਂ ਰੋਟੀ ਸਬਜ਼ੀ। ਸਿਮਰ, ਜੀਰਾ ਲਿਆਂਦਾ ਸੀ, ਜੀਰਾ ਵੀ ਪਕੜਾ ਦੀ ਮੈਨੂੰ। ਇੱਧਰ ਕਿਚਨ 'ਚ ਆ ਕੇ ਲੱਗ ਗਏ ਸੀ ਜੀ ਆਪਾਂ ਡਿਨਰ ਦੀ ਤਿਆਰੀ ਕਰਨ। ਪਿਆਜ਼, ਅਦਰਕ, ਲਸਣ ਵਗੈਰਾ ਸਾਰੀ ਮਤਲਬ ਕਿ ਸਬਜ਼ੀ ਵਗੈਰਾ ਕੱਟ ਕੇ ਬੱਚਿਆਂ ਨੇ ਰੈਡੀ ਕਰਕੇ ਰੱਖ ਦਿੱਤੀ ਸੀ। ਤੇ ਇੱਧਰ ਜਿਹੜਾ ਆਪਣਾ ਆਇਲ ਵੀ ਗਰਮ ਹੋ ਗਿਆ ਤੇ ਉਹਦੇ ਵਿੱਚ ਜਿਹੜਾ ਆ ਮੈਂ ਜੀਰਾ, ਲਸਣ ਤੇ ਅਦਰਕ ਉਹ ਪਾ ਦਿੱਤਾ ਸੀਗਾ ਤੇ ਜਿਹੜਾ ਆ ਤੜਕਾ ਲਗਾਉਣਾ ਸ਼ੁਰੂ ਕਰ ਦਿੱਤਾ ਸੀ। ਬੱਚਿਆਂ ਨੇ ਹੈਲਪ ਕਰਨ ਕਰਕੇ ਮੇਰਾ ਅੱਜ ਸੂਟ ਵੀ ਪੂਰਾ ਸਟਿਚ ਹੋ ਗਿਆ ਤੇ ਜਿਹੜਾ ਘਰ ਦਾ ਵੀ ਮਤਲਬ ਕਿ ਬੱਚਿਆਂ ਨੇ ਸੰਭਾਲ ਲਿੱਤਾ ਸੀਗਾ। ਤੇ ਇੱਧਰ ਜਿਹੜਾ ਆ ਮੈਂ ਕਿਚਨ ਵਿੱਚ ਫਿਰ ਫਟਾਫਟ ਜਿਹੜਾ ਆ ਡਿਨਰ ਦੀ ਤਿਆਰੀ ਨੂੰ ਲੱਗ ਗਈ ਸੀ, ਮਤਲਬ ਕਿ ਸ਼ਿਮਲਾ ਮਿਰਚ ਪਨੀਰ ਬਣਾਉਣਾ ਸੀ, ਉਹਨੂੰ ਤੜਕਾ ਲਗਾਉਣ ਲੱਗ ਗਈ ਸੀਗੀ। ਤੇ ਕੁਛ ਜਦੋਂ ਮਸ਼ੀਨ ਤੋਂ ਉੱਠੋ, ਉੱਠ ਕੇ ਨਾ ਕਾਫੀ ਦੇਰ ਨਾ ਕੰਮ ਕਰਨੇ ਨੂੰ ਮਨ ਵੀ ਨਹੀਂ ਕਰਦਾ। ਤੇ ਅੱਜ ਕੁਛ ਥੋੜ੍ਹਾ ਜਿਹਾ ਲੇਟ ਹੀ ਕਰ ਲਿੱਤਾ ਸੀ ਮੈਂ ਡਿਨਰ, ਕਿਉਂਕਿ ਹੁਣ ਗਰਮੀਆਂ ਦਾ ਟਾਈਮ ਆ ਗਿਆ ਤੇ ਹੁਣ ਥੋੜ੍ਹਾ ਜਿਹਾ ਰੋਟੀ ਪਾਣੀ ਲੇਟ ਹੋ ਹੀ ਜਾਂਦਾ ਆ। ਤੇ ਇੱਧਰ ਆਪਣਾ ਤੜਕਾ ਲੱਗ ਰਿਹਾ ਆ ਤੇ ਜਾਨੂੰ ਮੈਨੂੰ ਮਤਲਬ ਕਿ ਹਰਮਨ ਨੇ ਆਟਾ ਵਗੈਰਾ ਵੀ ਗੁੰਨ ਕੇ ਰੱਖ ਦਿੱਤਾ ਸੀਗਾ। ਤੇ ਅੱਜ ਸਿਰਫ ਮੇਰਾ ਮਤਲਬ ਕਿ ਫੁਲਕੇ ਬਣਾਉਣੇ ਸੀ ਤੇ ਸਬਜ਼ੀ ਬਣਾਉਣੀ ਸੀ। ਬਾਕੀ ਤਕਰੀਬਨ ਬੱਚਿਆਂ ਨੇ ਬਰਤਨ ਵਗੈਰਾ ਸਾਰਾ ਨਾਲ ਦੀ ਨਾਲ ਬੱਚਿਆਂ ਨੇ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਵੀ ਇਹ ਸੀ ਵੀ ਚਲੋ ਅੱਜ ਮੰਮਾ ਨੇ ਮਸ਼ੀਨ 'ਤੇ ਕੰਮ ਕੀਤਾ ਹੈ ਤੇ ਅਸੀਂ ਨਾਲ ਹੈਲਪ ਕਰਵਾ ਦਈਏ। ਤੇ ਇੱਧਰ ਆਪਣਾ ਤੜਕਾ ਲੱਗ ਰਿਹਾ ਹੈ, ਪਿਆਜ਼ ਵਗੈਰਾ ਵੀ ਆਪਣੇ ਹੋ ਚੁੱਕੇ ਆ। ਤੇ ਨਾਲ ਹੀ ਆਪਾਂ ਰੂਟੀਨ ਦੇ ਡਰਾਈ ਮਸਾਲੇ ਹੁੰਦੇ ਆ ਉਹ ਪਾਣੇ ਸ਼ੁਰੂ ਕਰਤੇ, ਮਤਲਬ ਕਿ ਪਿਆਜ਼ ਵਗੈਰਾ ਆਪਣੇ ਭੁੱਜ ਗਏ ਆ ਤੇ ਉਹਦੇ ਵਿੱਚ ਆਪਾਂ ਹਲਦੀ ਵਗੈਰਾ, ਗਰਮ ਮਸਾਲਾ, ਨਮਕ ਤੇ ਮਿਰਚ ਹਰੀ ਤੇ ਲਾਲ ਟਮਾਟਰ ਉਹ ਪਾ ਕੇ ਜਿਹੜਾ ਹੈ ਤੜਕਾ ਆਪਣਾ ਜਿਹੜਾ ਹੋ ਰਿਹਾ ਹੈ। ਤੇ ਇੱਦਾਂ ਹੀ ਮੈਂ ਨਾਲ ਹੀ ਕਰ ਦੂੰਗੀ ਐਡ ਥੋੜ੍ਹੇ ਜਿਹੇ ਆਲੂ, ਕਿਉਂਕਿ ਬੱਚਿਆਂ ਨੇ ਤਾਂ ਆਲੂ ਹੀ ਜ਼ਿਆਦਾ ਖਾਣੇ ਹੁੰਦੇ ਆ। ਤੇ ਜਾਨੂੰ ਮੇਰੇ ਆਲੂ ਵਗੈਰਾ ਮਤਲਬ ਕਿ ਰਿੱਝਣਗੇ, ਬਾਅਦ ਵਿੱਚ ਜਿਹੜਾ ਆ ਮੈਂ ਸ਼ਿਮਲਾ ਮਿਰਚ ਤੇ ਪਨੀਰ ਪਾਉਂਗੀ, ਕਿਉਂਕਿ ਆਲੂ ਥੋੜ੍ਹੇ ਜਿਹੇ ਅੱਧ ਰਿੱਝੇ ਜਿਹੇ ਹੋ ਜਾਣਗੇ, ਫਿਰ ਜਿਹੜਾ ਆ ਮੈਂ ਸ਼ਿਮਲਾ ਮਿਰਚ ਤੇ ਪਨੀਰ ਜੀ ਮੈਂ ਇਕੱਠੇ ਹੀ ਐਡ ਕਰ ਦੂੰਗੀ। ਫਿਰ ਸਬਜ਼ੀ ਬਿਲਕੁਲ ਨਾ ਮਤਲਬ ਕਿ ਕੜਾਹ ਦੀ ਤਰ੍ਹਾਂ ਹੋ ਜਾਂਦੀ ਆ, ਖੀਰ ਜਿਹੀ ਬਣ ਜਾਂਦੀ ਆ। ਤੇ ਮਤਲਬ ਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਡਰਾਈ ਡਰਾਈ ਨਾ ਅਲੱਗ ਅਲੱਗ ਜਿਹੜੀ ਚੀਜ਼ ਹੋਵੇ ਵਿੱਚ ਉਹ ਵਧੀਆ ਲੱਗਦੀ ਆ, ਤੇ ਘੁਲੀ ਘੁਲੀ ਜਿਹੀ ਸਬਜ਼ੀ ਬੱਚਿਆਂ ਨੂੰ ਪਸੰਦ ਨਹੀਂ ਹੈਗੀ। ਤੇ ਇਸ ਲਈ ਮੈਂ ਜਿਹੜਾ ਆ ਪਹਿਲਾਂ ਆਲੂ ਪਾ ਕੇ ਨਾਲ ਹੀ ਜਿਹੜਾ ਆ ਪਨੀਰ ਵਗੈਰਾ ਕੱਟਣਾ ਸ਼ੁਰੂ ਕਰ ਦਿੱਤਾ ਤੇ ਸ਼ਿਮਲਾ ਮਿਰਚ ਵਗੈਰਾ ਕੱਟੀ ਪਈ ਸੀਗੀ।
ਤੇ ਜਾਨੂੰ ਮੇਰਾ ਪਨੀਰ ਘੱਟ ਹੋਊਗਾ, ਜਾਨੂੰ ਜਿਹੜੇ ਆਪਣੇ ਆਲੂ ਆ ਉਹ ਰਿੱਝ ਜਾਣਗੇ, ਕਿਉਂਕਿ ਆਲੂਆਂ ਨੂੰ ਟਾਈਮ ਲੱਗਦਾ ਹੈ, ਪਨੀਰ ਵੀ ਸੋਫਟ ਹੁੰਦਾ ਆ, ਉਹਨੂੰ ਵੀ ਇੰਨਾ ਟਾਈਮ ਨਹੀਂ ਲੱਗਣਾ ਹੈਗਾ, ਅਤੇ ਜਿਹੜੀ ਸ਼ਿਮਲਾ ਮਿਰਚ ਆ ਉਹ ਵੀ ਨਹੀਂ ਇੰਨਾ ਟਾਈਮ ਜਿਹੜਾ ਆ ਲੈਂਦੀ ਹੈਗੀ। ਅਤੇ ਭਾਫ ਨਾਲ ਹੀ ਜਿਹੜੀ ਇਹ ਸਬਜ਼ੀ ਮਤਲਬ ਸ਼ਿਮਲਾ ਮਿਰਚ ਪਨੀਰ ਦੀ ਤਾਂ ਹੋ ਜਾਂਦੀ ਹੈ, ਅਤੇ ਆਲੂ ਆ ਜਿਹੜੇ ਉਹਨਾਂ ਨੂੰ ਟਾਈਮ ਲੱਗਦਾ ਹੈ ਨਾ। ਅਤੇ ਇਸੇ ਕਰਕੇ ਮੈਂ ਟਮਾਟਰਾਂ ਦੇ ਜਸਟ ਨਾਲ ਹੀ ਜਿਹੜੇ ਆਲੂ ਪਾਤੇ ਸੀ। ਮੈਂ ਕਿਹਾ ਨਾਲ ਹੀ ਟਮਾਟਰ ਹੋ ਜਾਣਗੇ, ਨਾਲ ਹੀ ਜਿਹੜੇ ਆਪਣੇ ਆਲੂ ਹੋ ਜਾਣਗੇ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਹੁਣ ਐਡ ਕਰ ਦਾਂਗੇ, ਦੇਖ ਕੇ ਆਲੂ ਵੀ ਆਪਣੇ ਹੋ ਗਏ, ਫਿਰ ਪਨੀਰ ਅਤੇ ਸ਼ਿਮਲਾ ਮਿਰਚ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇੱਥੇ ਹੁਣ ਮੈਂ ਚੈੱਕ ਕਰ ਰਹੀ ਸੀ ਵੀ ਆਪਣੇ ਆਲੂ ਤਕਰੀਬਨ ਤਕਰੀਬਨ ਹੋ ਚੁੱਕੇ ਆ, ਅਤੇ ਬਾਕੀ ਜਿਹੜੇ ਰਹਿੰਦੇ ਖੁੰਦੀ ਕਸਰ ਆ ਉਹ ਮਤਲਬ ਕਿ ਹੁਣ ਸਬਜ਼ੀਆਂ ਪਾ ਕੇ ਜਦੋਂ ਆਪਾਂ ਢੱਕ ਕੇ ਰੱਖਾਂਗੇ ਉਹਦੇ ਨਾਲ ਹੋ ਜੂਗੀ। ਅਤੇ ਹੁਣ ਆਪਾਂ ਸ਼ਿਮਲਾ ਮਿਰਚ ਅਤੇ ਪਨੀਰ ਉਹ ਇਹਦੇ ਵਿੱਚ ਐਡ ਕਰ ਦਾਂਗੇ। ਇੰਨੀ ਟੇਸਟੀ ਸਬਜ਼ੀ ਬਣੀ, ਮਤਲਬ ਕਿ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ। ਸਾਡਾ ਮਤਲਬ ਕਿ ਡਿਨਰ ਦਾ ਹੀ ਸਰਿਆ ਇਸ ਸਬਜ਼ੀ ਦੇ ਨਾਲ। ਬੱਚਿਆਂ ਨੇ ਜਦੇ ਚਟਮ ਕਰ ਦਿੱਤੀ ਇੰਨੀ, ਕਹਿੰਦੇ ਮੰਮਾ ਟੇਸਟੀ ਲੱਗੀ ਆ। ਅਤੇ ਹੁਣ ਕਾਫੀ ਜਿਹੜਾ ਇਹ ਸਬਜ਼ੀਆਂ ਨਾ ਗਰਮੀ। ਇੱਧਰ ਆਪਣਾ ਤੜਕਾ ਲੱਗ ਗਿਆ, ਦੇਖੋ ਕਿੰਨਾ ਸੋਹਣਾ ਕਲਰ ਆਇਆ। ਅਤੇ ਹੁਣ ਮੈਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਵਾਸਤੇ ਰੱਖ ਦੂੰਗੀ। ਅਤੇ ਦੇਖੋ ਤੁਸੀਂ, ਸਬਜ਼ੀ ਆਪਣੀ ਰੈਡੀ ਆ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।